ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਜਾਲਟਾ ਸੰਧੀ ਦੇ ਵਿੱਚ ਖਾਲਸਾ ਰਾਜ ਬਾਰੇ ਕੀ ਕੀ ਲਿਖਿਆ ਹੋਇਆ ਹੈ। ਜਾਲਟਾ ਸੰਧੀ ਦੇ ਅਨੁਸਾਰ ਸਿੱਖਾਂ ਨੂੰ ਆਪਣਾ ਘਰ ਖਾਲਸਾ ਰਾਜ ਕਦੋਂ ਮਿਲੇਗਾ, ਕਿਹੜੇ-ਕਿਹੜੇ ਦੇਸ਼ਾਂ ਦੇ ਪ੍ਰੈਜ਼ੀਡੈਂਟਾਂ ਦੇ ਵਿੱਚ ਇਹ ਸੰਧੀ ਹੋਈ ਸੀ, ਕਿਹੜੀਆਂ-ਕਿਹੜੀਆਂ ਤਾਕਤਾਂ ਜਿਹੜੀਆਂ ਦੁਨੀਆ ਦੀਆਂ ਉਸ ਸਮੇਂ ਤਿੰਨ ਵੱਡੀਆਂ ਤਾਕਤਾਂ ਸਨ, ਉਹ ਕਿਹੜੇ-ਕਿਹੜੇ ਦੇਸ਼ ਸਨ ਤੇ ਉਹਦੇ ਵਿੱਚ ਕਦੋਂ ਬਣੇਗਾ ਖਾਲਸਾ ਰਾਜ, ਇਹਦੇ ਬਾਰੇ ਗੱਲ ਕਰਾਂਗੇ। ਕਿਹੜੇ-ਕਿਹੜੇ ਦੇਸ਼ਾਂ ਦੀ ਹੋਈ ਸੀ ਮੀਟਿੰਗ ਤੇ ਕਦੋਂ ਹੋਵੇਗੀ ਮੁੜ ਕੇ ਸੰਸਾਰ ਦੀ ਵੰਡ। ਦੋਸਤੋ, ਗੱਲਬਾਤ ਕਰਨ ਜਾ ਰਹੇ ਹਾਂ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਬਹੁਤ ਹੀ ਵਿਸ਼ੇਸ਼ ਸਿੱਖਾਂ ਦੇ ਲਈ, ਖਾਸ ਤੌਰ ਤੇ ਸਿੱਖਾਂ ਦੇ ਘਰ ਬਾਰੇ, ਖਾਲਸਾ ਰਾਜ ਬਾਰੇ ਇਹ ਮੈਂ ਤੁਹਾਨੂੰ ਜਾਲਟਾ ਸੰਧੀ 1 ਬਾਰੇ ਦੱਸਣ ਲੱਗਿਆ ਤੇ ਉਦੋਂ ਬਾਅਦ ਲਾਸਟ ਦੇ ਵਿੱਚ ਮੈਂ ਤੁਹਾਨੂੰ ਜਾਲਟਾ ਸੰਧੀ 2 ਬਾਰੇ ਵੀ ਦੱਸਾਂਗਾ ਕਿ ਜਾਲਟਾ ਸੰਧੀ 2 ਕਦੋਂ ਹੋਣੀ ਹੈ। ਆਓ ਕਰਦੇ ਹਾਂ ਵੀਡੀਓ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, 4 ਫਰਵਰੀ ਤੋਂ 11 ਫਰਵਰੀ 1945 ਦੇ ਵਿੱਚ ਤਹਿਰਾਨ ਦੇ ਵਿੱਚ ਇੱਕ ਸੰਧੀ ਹੋਈ ਸੀ, ਜਿਸ ਸੰਧੀ ਨੂੰ ਨਾਮ ਦਿੱਤਾ ਗਿਆ ਜਾਲਟਾ ਸੰਧੀ। ਜਾਲਟਾ ਇੱਕ ਕ੍ਰੀਮੀਆ ਦਾ ਸ਼ਹਿਰ ਹੈ ਜਿੱਥੇ ਇਹ ਮੀਟਿੰਗ ਹੋਈ ਸੀ। ਦੋਸਤੋ, ਮੀਟਿੰਗ ਦੇ ਵਿੱਚ ਯੂਕੇ, USA ਅਤੇ USS ਦੇ ਪ੍ਰੈਜ਼ੀਡੈਂਟ ਸ਼ਾਮਲ ਹੋਏ ਸਨ ਤੇ ਉਸ ਤੋਂ ਬਾਅਦ ਦੋਸਤੋ 2007 ਦੇ ਵਿੱਚ ਜਰਮਨੀ ਦੇ ਵਿੱਚ ਇੱਕ ਸਿਕਿਉਰਿਟੀ ਕਾਨਫਰੰਸ ਹੋਈ ਸੀ, ਜਿਸ ਦੇ ਵਿੱਚ ਰੂਸ ਦੇ ਰਾਸ਼ਟਰਪਤੀ ਪੁਤਿਨ ਨੇ ਇਹ ਗੱਲ ਕਹੀ ਹੈ ਕਿ ਜਾਲਟਾ ਸੰਧੀ 1 1945 ਵਾਲੀ ਜਿਹੜੀ ਸੰਧੀ ਸੀ, ਉਹਦੇ ਅਨੁਸਾਰ ਹੋਏ ਹੋਏ ਫੈਸਲੇ ਅਨੁਸਾਰ ਸਾਨੂੰ ਰੂਸ ਨੂੰ ਜਿਹੜਾ ਸਾਡਾ ਹੱਕ ਘੱਟ ਮਿਲਿਆ, ਇਸ ਕਰਕੇ ਜਿਹੜੀ ਜਾਲਟਾ 2 ਸੰਧੀ ਦੁਬਾਰਾ ਕੀਤੀ ਜਾਵੇ। ਸੋ ਦੋਸਤੋ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਸ ਸਮੇਂ ਕਾਨਫਰੰਸ ਹੋਈ ਸੀ, ਉਹਦੇ ਵਿੱਚ ਕਾਫੀ ਸਿੱਖ ਜਿਹੜੇ ਨੇ ਉਹ ਸ਼ਾਮਲ ਹੋਏ ਸੀਗੇ। ਤੇ ਦੋਸਤੋ, ਉਸ ਤੋਂ ਬਾਅਦ ਬ੍ਰਿਟਿਸ਼ ਦੇ ਜਦੋਂ 1947 ਦੇ ਵਿੱਚ ਦੋਸਤੋ ਵੰਡ ਹੋ ਗਈ ਪਾਕਿਸਤਾਨ ਦੀ ਤੇ ਭਾਰਤ ਦੀ, ਉਸ ਤੋਂ ਬਾਅਦ ਉਦੋਂ ਦੋਸਤੋ ਕੱਲੀ ਪਾਕਿਸਤਾਨ ਦੀ ਵੰਡ ਨਹੀਂ ਸੀ ਹੋਈ, ਹੋਰ ਵੀ ਦੁਨੀਆ ਦੇ ਵਿੱਚ ਜਿਹੜੇ 58 ਦੇਸ਼ ਹੋਂਦ ਵਿੱਚ ਆਏ ਸੀਗੇ, 58 ਦੇਸ਼ ਮਤਲਬ ਉਸ ਸਮੇਂ। ਤੇ ਉਸ ਤੋਂ ਬਾਅਦ ਦੋਸਤੋ ਜਦੋਂ ਇਹ ਵੰਡ ਹੋ ਜਾਂਦੀ ਹੈ, ਉਸ ਤੋਂ ਬਾਅਦ ਤੁਸੀਂ ਆਮ ਸੁਣਿਆ ਹੋਵੇਗਾ ਕਿ ਬ੍ਰਿਟਿਸ਼ ਦੀ ਪਾਰਲੀਮੈਂਟ ਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਆਪਣੇ ਮੁਸਲਮਾਨਾਂ ਨੂੰ ਆਪਣਾ ਦੇਸ਼ ਮਿਲ ਗਿਆ, ਹਿੰਦੂਆਂ ਨੂੰ ਆਪਣਾ ਦੇਸ਼ ਮਿਲ ਗਿਆ ਤੇ ਲੇਕਿਨ ਸਿੱਖਾਂ ਨੂੰ ਕੁਝ ਨਹੀਂ ਮਿਲਿਆ। ਪਰ ਨਾਲ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਸਿੱਖ ਇਹ ਨਾ ਸੋਚਣ ਕਿ ਸਾਨੂੰ ਕਦੇ ਵੀ ਕੁਝ ਨਹੀਂ ਮਿਲੇਗਾ, ਤੇ ਉਹਦਾ ਉਹਨਾਂ ਨੇ ਇੱਕ ਤਰ੍ਹਾਂ ਦੇ ਨਾਲ ਇਹ ਕਿਹਾ ਸੀਗਾ ਕਿ ਇਸ ਸੰਧੀ ਦੇ ਅਨੁਸਾਰ ਸਿੱਖਾਂ ਨੂੰ ਆਪਣਾ ਘਰ ਜ਼ਰੂਰ ਮਿਲੇਗਾ। ਸੋ ਦੋਸਤੋ, ਉਸ ਮੀਟਿੰਗ ਤੋਂ ਬਾਅਦ ਯੂਕੇ ਦੇ ਜਿਹੜੇ ਪ੍ਰਧਾਨ ਮੰਤਰੀ, ਪ੍ਰੈਜ਼ੀਡੈਂਟ ਸੀਗੇ ਸਟਾਲਿਨ, ਉਹਨਾਂ ਨੂੰ ਸਿੱਖਾਂ ਵੱਲੋਂ ਕਿਰਪਾਲ ਸਿੰਘ ਵੱਲੋਂ ਇੱਕ ਨਿਸ਼ਾਨੀ ਭੇਂਟ ਕੀਤੀ ਜਾਂਦੀ ਹੈ ਤੇ ਉਧਰੋਂ ਚਾਰਚਰ ਜਿਹੜਾ ਆਪਣਾ USS ਦਾ ਸੀਗਾ ਪ੍ਰੈਜ਼ੀਡੈਂਟ, ਉਹਦੇ ਵੱਲੋਂ ਕਿਰਪਾਲ ਸਿੰਘ ਨੂੰ ਇੱਕ ਕਿਰਪਾਨ ਭੇਂਟ ਕੀਤੀ ਜਾਂਦੀ ਆ, ਜਿਸ ਤੋਂ ਜਿਹੜਾ ਸਾਬਤ ਹੁੰਦਾ ਸੀਗਾ ਕਿ ਉਸ ਸਮੇਂ ਵੀ ਦੁਨੀਆ ਦੇ ਵਿੱਚ ਸਿੱਖਾਂ ਦਾ ਇੱਕ ਰੁਤਬਾ ਸੀਗਾ ਔਰ ਇਹ ਤਿੰਨੋਂ ਤਾਕਤਾਂ ਜਿਹੜੀਆਂ ਸੀਗੀਆਂ, ਉਹ ਸਿੱਖਾਂ ਦੀ ਤਾਕਤ ਨੂੰ ਪਹਿਚਾਣਦੀਆਂ ਸੀਗੀਆਂ। ਸੋ ਉਸ ਤਰ੍ਹਾਂ ਉਸ ਤੋਂ ਬਾਅਦ ਦੋਸਤੋ, ਜਦੋਂ ਇਹ ਸੰਧੀ ਹੋ ਜਾਂਦੀ ਹੈ ਤੇ ਵੰਡ ਹੋ ਜਾਂਦੀ ਆ ਆਪਣੇ ਦੇਸ਼ ਦੀ, ਜਿਹਦੇ 'ਚ ਇਹ ਕਲੀਅਰ ਕੀਤਾ ਗਿਆ ਸੀਗਾ, ਇਹ ਫੈਸਲਾ ਹੋਇਆ ਸੀਗਾ ਕਿ ਜਿਹੜਾ ਭਾਰਤ ਦੇ ਵਿੱਚ ਨਹਿਰੂ ਆ, ਉਹ ਪ੍ਰਧਾਨ ਮੰਤਰੀ ਬਣੇਗਾ ਤੇ ਉਹ ਰੂਸ ਦੇ ਨਾਲ ਰਲ ਕੇ ਕੰਮ ਕਰੇਗਾ ਤੇ ਪਾਕਿਸਤਾਨ USA ਦੇ ਨਾਲ ਰਲ ਕੇ ਕੰਮ ਕਰੇਗਾ। ਦੋਸਤੋ, ਤੁਹਾਨੂੰ ਪਤਾ ਹੈ ਕਿ ਦੁਨੀਆ ਦੇ ਵਿੱਚ ਪੰਜ ਵੱਡੇ ਧਰਮ ਨੇ, ਈਸਾਈ ਨੇ, ਹਿੰਦੂ ਨੇ, ਮੁਸਲਮਾਨ ਨੇ, ਯਹੂਦੀ ਨੇ ਤੇ ਸਿੱਖ ਨੇ। ਜਿਹੜਾ ਈਸਾਈਆਂ ਕੋਲ ਆਪਣੇ ਬਹੁਤ ਦੇਸ਼ ਨੇ, ਤੁਹਾਨੂੰ ਪਤਾ ਹੀ ਹੈ, ਮੁਸਲਮਾਨਾਂ ਕੋਲੇ ਆਪਣੇ ਦੇਸ਼ ਨੇ ਤੇ ਹਿੰਦੂਆਂ ਕੋਲੇ ਦੋ ਦੇਸ਼ ਨੇਗੇ, ਜਿਹਦੇ 'ਚ ਭਾਰਤ ਤੇ ਆਪਣਾ ਨੇਪਾਲ ਹੈ। ਸੋ ਦੋਸਤੋ, ਸਿੱਖਾਂ ਕੋਲੇ ਹੀ ਆਪਣਾ ਕੋਈ ਦੇਸ਼ ਨਹੀਂ ਹੈਗਾ, ਖਾਲਸਾ ਰਾਜ ਕੋਲ ਕੋਈ ਵੀ ਆਪਣਾ ਦੇਸ਼, ਆਪਣਾ ਘਰ ਨਹੀਂ ਹੈਗਾ। ਲੇਕਿਨ ਦੋਸਤੋ, ਜਿਹੜੀ ਆਪਾਂ ਨੂੰ ਪਤਾ ਹੈਗਾ ਕਿ ਬਾਬਾ ਬੰਦਾ ਸਿੰਘ ਬਹਾਦਰ ਵੇਲੇ ਤੇ ਮਹਾਰਾਜਾ ਰਣਜੀਤ ਸਿੰਘ ਵੇਲੇ ਸਾਨੂੰ ਜਿਹੜਾ ਸਿੱਖ ਰਾਜ ਮਿਲਿਆ ਸੀਗਾ, ਉਸ ਸਮੇਂ ਸਾਨੂੰ ਆਪਣਾ ਜਿਹੜਾ ਘਰ ਮਿਲ ਗਿਆ ਸੀਗਾ। ਲੇਕਿਨ ਸਾਡੇ ਹੀ ਲੋਕਾਂ ਦੀਆਂ ਗਦਾਰੀਆਂ ਕਰਕੇ ਮਹਾਰਾਜਾ ਰਣਜੀਤ ਸਿੰਘ ਵੇਲੇ ਸਾਡੇ ਜਿਹੜੇ ਵਿੱਚ ਵੜੇ ਹੋਏ ਮਹਾਰਾਜ ਦੇ ਰਾਜ ਦੇ ਵਿੱਚ ਡੋਗਰੇ ਸੀਗੇ, ਸਿੱਖਾਂ ਦੇ ਭੇਸ ਦੇ ਵਿੱਚ ਡੋਗਰੇ ਸੀਗੇ, ਉਹ ਮਤਲਬ ਸਿੱਖ ਨਹੀਂ ਸੀਗੇ, ਲੇਕਿਨ ਭੇਸ ਉਹਨਾਂ ਨੇ ਸਿੱਖਾਂ ਦਾ ਸੀ, ਲੇਕਿਨ ਹੈਗੇ ਉਹ ਹਿੰਦੂ ਸੀਗੇ। ਉਹਨਾਂ ਨੇ ਸਾਡਾ ਜਿਹੜਾ ਰਾਜ ਸੀਗਾ ਉਹ ਗਵਾ ਦਿੱਤਾ। ਨਹੀਂ ਤਾਂ ਅੰਗਰੇਜ਼ ਪੰਜਾਬ ਦੇ ਉੱਪਰ, ਮਹਾਰਾਜਾ ਰਣਜੀਤ ਸਿੰਘ ਵਾਲੇ ਰਾਜ ਦੇ ਉੱਪਰ ਕਦੇ ਵੀ ਮਤਲਬ ਜਿਹੜਾ ਉਹ ਕਬਜ਼ਾ ਨਹੀਂ ਸੀ ਕਰ ਸਕਦੇ। ਸਾਡਾ ਇੱਕ ਵੱਖਰਾ ਦੇਸ਼ ਸੀਗਾ ਪੰਜਾਬ, ਜਿਹੜਾ ਉਸ ਸਮੇਂ ਪੰਜਾਬ ਸੀਗਾ, ਬਹੁਤ ਵੱਡਾ ਤੁਹਾਨੂੰ ਪਤਾ ਪੰਜਾਬ ਸੀਗਾ। ਵੰਡ ਵੀ ਉਦੋਂ 1947 ਦੇ ਵਿੱਚ ਪੰਜਾਬ ਦੀ ਹੋਈ ਆ, ਨਾ ਕਿ ਭਾਰਤ ਦੀ ਹੋਈ ਆ। ਲੇਕਿਨ ਸਾਡੇ ਹੀ ਜਿਹੜੇ ਗਦਾਰਾਂ ਨੇ ਗਦਾਰੀ ਕੀਤੀ ਤੇ ਜਿਹੜਾ ਸਾਡਾ ਰਾਜ ਸੀਗਾ ਉਹ ਖੁੱਸ ਗਿਆ।
ਤੇ ਸੋ ਦੋਸਤੋ, ਹੁਣ ਅਮਰੀਕਾ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਾਲਟਾ 2 ਸੰਧੀ ਹੈ ਜਿਹੜੀ ਉਹ ਕੀਤੀ ਜਾਵੇਗੀ। ਮਤਲਬ ਉਹਨਾਂ ਵੱਲੋਂ ਬਾਰ-ਬਾਰ ਇਹ ਜਿਹੜੀ ਗੱਲ ਹੈ ਉਹ ਕੀਤੀ ਜਾ ਰਹੀ ਹੈ। ਤੇ ਜਿਹੜੀ ਦੋਸਤੋ ਉਹਨਾਂ ਨੇ ਜਾਲਟਾ 1 ਸੰਧੀ ਕੀਤੀ ਸੀਗੀ, ਉਹ 100 ਸਾਲ ਲਈ ਕੀਤੀ ਸੀ, ਜਿਹੜੀ ਕਿ 100 ਸਾਲ ਹੁਣ ਪੂਰੇ ਹੋਣ ਵਾਲੇ ਨੇ। ਤੇ ਕਿਉਂਕਿ ਹੁਣ ਦੋਸਤੋ ਜਿਹੜੇ ਜਾਲਟਾ ਸੰਧੀ 2 ਹੋਣੀ ਆ, ਉਹ ਹੁਣ ਤਾਕਤਾਂ ਚਾਰ ਬਣ ਚੁੱਕੀਆਂ ਨੇ। ਤੁਹਾਨੂੰ ਪਤਾ ਹੈਗਾ, ਯੂਕੇ ਹੈ, USA ਹੈ ਤੇ ਆਪਣਾ USS ਯਾਨੀ ਕਿ ਰੂਸ, ਤੇ ਨਾਲ ਚਾਈਨਾ ਵੀ ਇੱਕ ਤਾਕਤ ਬਣ ਚੁੱਕੀ ਹੈ। ਤੇ ਇਹ ਚਾਰੋਂ ਤਾਕਤਾਂ ਸਿੱਖਾਂ ਦੀ ਮਤਲਬ ਹੋਂਦ ਨੂੰ ਮੰਨਦੀਆਂ ਨੇ, ਸਿੱਖਾਂ ਦੀ ਤਾਕਤ ਨੂੰ ਮੰਨਦੀਆਂ ਨੇ। ਉਹਨਾਂ ਨੂੰ ਪਤਾ ਹੈ ਕਿ ਸਿੱਖ ਅੱਜ ਦੁਨੀਆ ਦੇ ਵਿੱਚ ਬਹੁਤ ਵੱਡੀ ਤਾਕਤ ਨੇ। ਤੇ ਉਹਨਾਂ ਵੱਲੋਂ ਦੋਸਤੋ ਇਹ ਜਿਹੜੀ ਮੰਨਣਾ ਤੇ ਉਹਨਾਂ ਵੱਲੋਂ ਜਿਹੜਾ ਜਾਲਟਾ 2 ਸੰਧੀ ਅਗਰ ਹੁੰਦੀ ਹੈ ਤਾਂ ਉਹਦੇ ਵਿੱਚ ਉਹਨਾਂ ਵੱਲੋਂ ਇਹ ਕਲੀਅਰ ਹੈ ਕਿ ਸਿੱਖਾਂ ਨੂੰ ਜ਼ਰੂਰ ਉਹਨਾਂ ਦਾ ਘਰ ਦਿੱਤਾ ਜਾਵੇਗਾ। ਲੇਕਿਨ ਜਿਹੜੀ ਦੋਸਤੋ ਸਿੱਖਾਂ ਨੂੰ ਬਾਰ-ਬਾਰ ਚਾਈਨਾ ਨੇ ਜਿਹੜਾ ਪਹਿਲਾਂ ਕਿਹਾ ਸੀਗਾ ਕਿ ਜਿਹੜਾ ਤਿੱਬਤ ਦਾ ਏਰੀਆ ਹੈਗਾ, ਜਦੋਂ ਭਾਰਤ ਨੇ ਗੱਲ ਕੀਤੀ ਸੀ, ਸਾਡੇ ਅਟਲ ਬਿਹਾਰੀ ਵਾਜਪਾਈ ਜਦੋਂ ਵਿਦੇਸ਼ ਮੰਤਰੀ ਸੀਗੇ, ਤਾਂ ਉਹਨਾਂ ਨੇ ਜਦੋਂ ਤਿੱਬਤ ਦੀ ਗੱਲ ਕਰਕੇ ਤਿੱਬਤ ਦਾ ਏਰੀਆ ਮੰਗਿਆ ਸਾਡਾ ਵਾਪਸ ਕਰੋ, ਤਾਂ ਇਹ ਤੁਹਾਨੂੰ ਪਤਾ ਹੈ ਕਿ ਉਦੋਂ ਚਾਈਨਾ ਨੇ ਕਿਹਾ ਸੀਗਾ ਕਿ ਇਹ ਸਿੱਖਾਂ ਤੋਂ ਅਸੀਂ ਲਿਆ ਸੀਗਾ, ਸਿੱਖਾਂ ਦੇ ਨੁਮਾਇੰਦਿਆਂ ਨਾਲ ਹੀ ਗੱਲ ਕੀਤੀ ਜਾਵੇਗੀ ਤੇ ਸਿੱਖਾਂ ਨੂੰ ਹੀ ਵਾਪਸ ਕੀਤਾ ਜਾਵੇਗਾ। ਸੋ ਦੋਸਤੋ, ਹੁਣ ਕਿਉਂਕਿ ਜਾਲਟਾ 2 ਦੀ ਜਿਹੜੀ ਸੰਧੀ ਦੀ ਗੱਲ ਚੱਲ ਰਹੀ ਹੈ, ਇਸ ਕਾਰਨ ਕਰਕੇ ਹੀ ਸਾਡੇ ਜਿਹੜੇ ਕੈਬਨਿਟ ਮੰਤਰੀ ਨੇ ਭਾਰਤ ਸਰਕਾਰ ਦੇ ਰਾਜਨਾਥ, ਉਹਨਾਂ ਵੱਲੋਂ ਵਾਰ-ਵਾਰ ਇਹ ਕਿਹਾ ਜਾ ਰਿਹਾ ਹੈਗਾ ਕਿ ਭਾਰਤ ਸਾਰਾ ਹੀ ਸਿੱਖਾਂ ਦਾ ਦੇਸ਼ ਹੈ, ਯਾਨੀ ਕਿ ਸਾਨੂੰ ਪੂਰੀ ਪਹਿਲਾਂ ਵਾਂਗੂ ਹਵਾ ਦੇਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਲੇਕਿਨ ਦੋਸਤੋ, ਹੁਣ ਜਿਹੜਾ ਅਮਰੀਕਾ, ਉਹਨਾਂ ਵੱਲੋਂ ਸਾਨੂੰ ਸਿੱਖਾਂ ਨੂੰ ਐਥਨਿਕ ਲੋਕ ਮੰਨ ਲਿਆ ਗਿਆਗਾ। ਐਥਨਿਕ ਦਾ ਮਤਲਬ ਕੀ ਹੈਗਾ ਕਿ ਇਹ ਵੱਖਰੀ ਕੌਮ ਹੈ, ਵੱਖਰੇ ਲੋਕ ਨੇ, ਇਹ ਵੱਖਰੀ ਕੌਮ ਹੈ। ਅਮਰੀਕਾ ਵੱਲੋਂ ਵੀ ਇਹ ਗੱਲ ਮੰਨ ਲਈ ਗਈ ਹੈ, ਕਿਉਂਕਿ ਦੋਸਤੋ ਜਦੋਂ ਇਹ ਵੰਡ ਹੋਈ ਸੀਗੀ ਉਸ ਸਮੇਂ ਉਹਨਾਂ ਨੂੰ ਪਤਾ ਸੀਗਾ ਕਿ ਭਾਰਤ ਜਿਹੜੀ ਵੱਡੀ ਮੰਡੀ ਹੈ ਤੇ ਭਾਰਤ ਤੋਂ ਉਹਨਾਂ ਨੇ ਜਿਵੇਂ ਇਹ ਸੀ ਕਿ ਕੁਝ ਨਾ ਕੁਝ ਇਹਨਾਂ ਨੂੰ ਦੇਣਾ ਪਵੇਗਾ, ਲੇਕਿਨ ਉਹ ਹੁਣ ਸਮਾਨ ਦੇ ਰੂਪ ਦੇ ਵਿੱਚ, ਯਾਨੀ ਸਮਾਨ ਭਾਰਤ ਖਰੀਦਦਾ ਤੇ ਉਹਨਾਂ ਕੋਲੇ ਸਰਮਾਇਆ ਚਲਿਆ ਜਾਂਦਾਗਾ। ਕਿਉਂਕਿ ਪਹਿਲਾਂ ਪੰਜਾਬ ਦੇ ਉੱਪਰ ਹੀ ਇਹ ਵਜਨ ਪਾਇਆ ਜਾਂਦਾ ਸੀਗਾ, ਕਿਉਂਕਿ ਜਦੋਂ 47 ਵੇਲੇ ਵੰਡ ਹੋਈ, ਪੰਜਾਬ ਦੀ ਵੰਡ ਹੋਈ, ਉਦੋਂ ਜਿਹੜੇ ਹਥਿਆਰਾਂ ਦਾ ਖਰਚਾ ਸੀਗਾ ਸਾਰਾ ਪੰਜਾਬ ਦੇ ਉੱਪਰ ਹੀ ਪਾਇਆ ਜਾਂਦਾ ਸੀ, ਕਿਉਂਕਿ ਪੰਜਾਬ ਆਪਣੇ ਆਪ ਵਿੱਚ ਪੂਰਾ ਸਮਰੱਥ ਉਸ ਸਮੇਂ ਇੱਕ ਤਰ੍ਹਾਂ ਦਾ ਦੇਸ਼ ਸੀਗਾ। ਸੋ ਦੋਸਤੋ, ਮਹਾਰਾਣੀ ਨੇ ਜਦੋਂ ਮਹਾਰਾਜਾ ਦਲੀਪ ਸਿੰਘ ਦੇ ਨਾਲ ਉਹਨਾਂ ਦੀ ਉਸ ਸਮੇਂ ਸਮਝੌਤਾ ਹੋਇਆ ਸੀਗਾ ਤੇ ਉਸ ਸਮੇਂ ਇਹ ਮਹਾਰਾਣੀ ਵੱਲੋਂ ਉਹ ਫੈਸਲਾ ਕੀਤਾ ਗਿਆ ਸੀਗਾ ਕਿ ਮਹਾਰਾਜਾ ਦਲੀਪ ਸਿੰਘ ਜਦੋਂ ਬਾਲਗ ਹੋ ਜਾਵੇਗਾ ਤਾਂ ਉਹਨਾਂ ਨੂੰ ਉਹਨਾਂ ਦਾ ਰਾਜ ਵਾਪਸ ਕੀਤਾ ਜਾਵੇਗਾ। ਲੇਕਿਨ ਤੁਹਾਨੂੰ ਪਤਾ ਦੋਸਤੋ, ਭਾਰਤ ਜਦੋਂ ਹੋਂਦ ਵਿੱਚ ਆ ਗਿਆ ਤੇ ਲੀਡਰ ਨੇ ਜਿਹੜੇ ਉਹ ਸਾਰਾ ਕੁਝ ਮੁੱਕਰ ਗਏ ਤੇ ਲੇਕਿਨ ਹੁਣ ਸਿੱਖਾਂ ਨੂੰ ਮਹਾਰਾਣੀ ਕੋਲੋਂ, ਯਾਨੀ ਕਿ ਬ੍ਰਿਟਿਸ਼ ਕੋਲੋਂ ਆਪਣਾ ਜਿਹੜਾ ਉਹ ਫੈਸਲਾ ਉਹਨਾਂ ਦੇ ਕੋਲੇ ਆ ਅਜੇ ਵੀ ਜੋ ਫੈਸਲਾ ਕੀਤਾ ਹੋਇਆ, ਤੇ ਉਹ ਫੈਸਲੇ ਦੇ ਤਹਿਤ ਉਹਨਾਂ ਨੂੰ ਇਹ ਕਹਿਣਾ ਚਾਹੀਦਾ, ਕਹਿ ਰਹੇ ਨੇ ਕਿ ਮਤਲਬ ਜਿਹੜਾ ਸਾਡਾ ਰਾਜ ਹੈ, ਮਹਾਰਾਣੀ ਨੇ ਜੋ ਦਲੀਪ ਸਿੰਘ ਦੇ ਨਾਲ ਕੀਤੀ ਸੀ ਸੰਧੀ, ਉਹ ਮਤਲਬ ਪੂਰੀ ਕੀਤੀ ਜਾਵੇ, ਉਹ ਫੈਸਲਾ ਪੂਰਾ ਕੀਤਾ ਜਾਵੇ। ਸੋ ਦੋਸਤੋ, ਜਿਹੜੇ ਬੁੱਧੀਜੀਵੀ ਨੇ ਉਹ ਵੀ ਕਹਿ ਰਹੇ ਨੇਗੇ ਕਿ 2030 ਤੱਕ ਜਿਹੜਾ ਇਹ ਮਤਲਬ ਸੰਧੀ 2 ਹੈ, ਉਹ ਆਪਣੇ ਜਾਲਟਾ ਸੰਧੀ 2 ਹੈ, ਉਹ ਹੋ ਜਾਵੇਗੀ ਤੇ ਉਦੋਂ ਤੱਕ ਸਿੱਖਾਂ ਨੂੰ ਖਾਲਸਾ ਰਾਜ ਜਿਹੜਾ ਉਹ ਪ੍ਰਾਪਤ ਹੋ ਜਾਵੇਗਾ, ਜੋ ਖਾਲਸਾ ਰਾਜ ਦੀ ਸਾਰੀ ਦੁਨੀਆ ਦੇ ਵਿੱਚ ਇੱਕ ਤਰ੍ਹਾਂ ਦੀ ਚਰਚਾ ਹੈਗੀ ਆ, ਕਿਉਂਕਿ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਵੇਲੇ ਆਇਆ ਸੀਗਾ, ਜਿਹਨੂੰ ਦੁਨੀਆ ਯਾਦ ਕਰਦੀ ਆ। ਜਦੋਂ ਦੁਨੀਆ ਦੇ ਵਿੱਚ ਕਦੇ ਸਰਵੇ ਹੁੰਦਾ ਹੋਇਆ ਸਰਵੇ ਪਿੱਛੇ, ਤਾਂ ਸਭ ਤੋਂ ਵਧੀਆ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ, ਸਿੱਖ ਰਾਜ ਨੂੰ ਮੰਨਿਆ ਗਿਆਗਾ। ਸੋ ਦੋਸਤੋ, ਦੁਨੀਆ ਕਦੋਂ ਜਾਂ ਸਾਨੂੰ ਘਰ ਕਦੋਂ ਮਿਲਦਾ ਹੈ ਖਾਲਸਾ ਰਾਜ ਨੂੰ, ਇਹ ਦੇਖਣ ਵਾਲੀ ਗੱਲ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਖਾਲਸਾ ਜੀ। ਇਦੋਂ ਵਧੀਆ ਤੁਹਾਨੂੰ ਮੈਂ ਹੁਣ ਗੱਲ ਕੀ ਸੁਣਾ ਸਕਦਾਗਾ, ਇਹ ਤੁਹਾਡੇ ਤੇ ਡਿਪੈਂਡ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।